ਤੁਸੀਂ ਭਾਜੀ ਬਿਲਕੁਲ ਹੀ ਮਤਲਬ ਕਿ handicapped ਹੋ, ਤੁਹਾਡੇ ਪੈਰ ਬਿਲਕੁਲ ਨਹੀਂ ਕੰਮ ਕਰਦੇ। ਭਾਜੀ, ਕਿੰਨੇ ਪ੍ਰੋਬਲਮ ਹੁੰਦੀ ਹੈ?
ਮੈਨੇਜ ਮੈਮ ਖੁਦ ਹੀ ਕਰਨਾ ਹੁੰਦਾ ਵਾ। ਬਾਕੀ ਜਿਵੇਂ ਹੁਣ ਨਾਰਮਲ ਇਨਸਾਨ ਆ, ਉਹਨੂੰ ਵੀ ਕਦੇ ਦਿੱਕਤ ਆਈ ਜਾਂਦੀ ਹੈ ਥੋੜ੍ਹੀ ਬਹੁਤ।
ਜੀ।
ਫਿਰ ਮੈਂ ਆਪਣੇ ਆਪ ਨੂੰ ਤਾਂ ਨਾਰਮਲ ਹੀ ਸਮਝਦਾ, ਮੈਂ ਤਾਂ ਸਮਝਦਾ ਹੀ ਨਹੀਂ ਹੈਗਾ ਮੈਂ handicap ਹਾਂ, ਕਿਉਂਕਿ ਸੋਚ ਤੋਂ ਆ, ਸੋਚ ਆਪਣੀ ਹੈਗੀ ਬੈਸਟ ਆ, ਸਾਰਾ ਕੁਝ ਬੈਸਟ।
ਭਾਜੀ, ਤੁਹਾਡੇ ਮਨ ਵਿੱਚ ਕਿਹੜਾ ਇਦਾਂ ਦਾ ਵਿਚਾਰ ਆਇਆ ਵੀ ਤੁਸੀਂ tattoo ਹੀ ਜਿਹੜਾ ਹੈ ਚੁਣਿਆ, ਹੋਰ ਕਿ ਕੋਈ ਕੰਮ ਕਿਉਂ ਨਹੀਂ ਚੁਣਿਆ?
ਮੈਮ, ਮੇਰੀ ਡਰਾਇੰਗ ਥੋੜ੍ਹੀ ਵਧੀਆ ਸੀਗੀ ਸਕੂਲ ਟਾਈਮ ਤੋਂ, ਉਹਦੇ ਕਰਕੇ ਫਿਰ ਮੈਂ ਜਦੋਂ ਮੈਂ ਕਿਤੇ ਹੋਰ ਲੱਗਿਆ, ਉਹਨਾਂ ਨੇ ਮੈਨੂੰ ਡਰਾਇੰਗ ਦੇਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਸਰ ਕੋਲ ਭੇਜਿਆ, ਸੈਮ ਸਰ ਕੋਲ, ਸਟੂਡੀਓ ਟਵੰਟੀ ਵਨ।
ਜੀ। ਜੀ।
ਮੈਂ ਇੱਥੇ ਪਹਿਲਾਂ ਡਰਾਇੰਗ ਸਿੱਖੀ ਹੈ, ਫਿਰ ਉਸ ਤੋਂ ਬਾਅਦ ਮੈਂ tattoo 'ਚ ਆਇਆ। ਘਰ ਵੱਲੋਂ ਜੀ ਪੂਰਾ ਸਪੋਰਟ ਆ ਅਤੇ ਦਿੱਕਤ ਚੱਲਣ ਫਿਰਨ 'ਚ ਹੁਣ ਤਾਂ ਆਦਤ ਪੈ ਗਈ ਆ, ਅੱਧੀ ਉਮਰ ਨਿਕਲ ਚੁੱਕੀ ਹੈ ਇਹਦੇ ਵਿੱਚ ਹੀ, ਕੋਈ ਚੱਕਰ ਨਹੀਂ ਇਹਨਾਂ ਦਾ।
ਜੀ। ਜੀ। ਭਾਜੀ, ਫਿਰ ਤੁਹਾਨੂੰ ਮਤਲਬ ਕਿੱਦਾਂ ਦਾ ਫੀਲ ਹੁੰਦਾ ਲੋਕ ਤੁਹਾਨੂੰ ਗਲਤ ਤਰੀਕੇ ਨਾਲ ਟਰੀਟ ਕਰਦੇ?
ਨਹੀਂ ਮੈਮ, ਸਕੂਲ ਟਾਈਮ ਵਗੈਰਾ ਹੋ ਜਾਂਦਾ ਸੀਗਾ, ਹੁਣ ਤਾਂ ਨਹੀਂ ਹੈਗਾ ਇੱਦਾਂ ਦਾ ਕੋਈ। ਬਾਕੀ ਲੋਕ ਵੀ ਸਮਝਦਾਰ ਹੋਈ ਜਾ ਰਹੇ ਟਾਈਮ ਦੇ ਨਾਲ, ਇੰਨਾ ਕੋਈ ਚੱਕਰ ਨਹੀਂ ਪੈਂਦਾ ਹੈਗਾ।
ਕਦੇ ਮੰਮੀ ਪਾਪਾ ਦੀ ਨਹੀਂ ਯਾਦ ਆਉਂਦੀ?
ਨਹੀਂ, ਬਹੁਤ ਆਉਂਦੀ ਹੈ ਯਾਦ ਤਾਂ ਬਹੁਤ ਆਉਂਦੀ ਹੈ। ਇੱਕ ਦਿਨ ਮੇਲਾ ਲੱਗਿਆ ਸੀ, tattoo ਕਰਦੇ ਪਏ ਸੀਗੇ, ਮਾਂ ਦੇ ਰਿਲੇਟਡ ਕੁਛ ਸੀਗਾ, ਮੈਂ tattoo ਕਰਦਾ ਰੋ ਪਿਆ ਸੀਗਾ। ਯਾਦ ਤਾਂ ਆਉਂਦੀ ਹੋਈ ਆ। ਬਾਕੀ ਫਿਰ ਮੇਰਾ ਇੱਦਾਂ ਦਾ ਵਾ ਕਿ ਮੈਂ ਆਪਣੇ ਆਪ ਨੂੰ ਦੋ ਸਮਝਦਾ, ਜਦੋਂ ਵੀ ਮੈਂ ਵੀਕ ਹੁੰਦਾ ਵਾਂ ਤਾਂ ਮੈਂ ਆਪਣੇ ਨਾਲ ਹੀ ਗੱਲ ਕਰਦਾ ਹੁੰਦਾ ਅਤੇ ਮੈਨੂੰ ਜਵਾਬ ਵੀ ਆਪਣੇ ਕੋਲ ਹੀ ਮਿਲਦਾ, ਉਹੀ ਸਪੋਰਟ ਦੇ ਵਿੱਚ ਮੈਂ ਚੱਲਦਾ ਰਹਿੰਦਾ।
ਜੀ।
ਬਾਕੀ ਮੈਂ ਕਰੈਕਟਰ ਸਮਝਦਾ, ਜਿਵੇਂ ਫਿਲਮ ਦੇ ਵਿੱਚ ਇੱਕ ਹੀਰੋ ਹੁੰਦਾ ਆ, ਵਿਲਨ ਹੁੰਦਾ ਆ, ਅਤੇ ਮੈਨੂੰ ਇਹ ਕਰੈਕਟਰ ਮਿਲਿਆ ਹੈ ਰੱਬ ਵੱਲੋਂ, ਮੈਂ ਆਪਣੇ ਬੈਸਟ ਨਿਭਾ ਕੇ ਜਾਊਂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline, ਮੈਂ ਨੇਹਾ ਮਲਿਕ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੇ ਸ਼ਖਸ ਕੋਲ ਲੈ ਕੇ ਪਹੁੰਚੇ ਹਾਂ ਜੋ ਕਿ handicap ਆ, ਪਰ ਉਹਦੀ ਗੱਲ ਜੇ ਕਰੀਏ ਆਪਾਂ ਤੁਹਾਨੂੰ ਦੱਸ ਦਈਏ, handicap ਹੋਣ ਦੇ ਬਾਵਜੂਦ ਵੀ ਜਿਹੜੀ ਉਹ ਆਪਣੀ ਹਿੰਮਤ ਆ ਉਹ ਨਹੀਂ ਹਾਰ ਰਿਹਾ ਤੇ ਅੱਜ ਉਹ ਆਪਣੀ ਮਿਹਨਤ ਕਰਕੇ ਆਪਣਾ ਖਾ ਰਿਹਾ ਤੇ ਕਮਾ ਰਿਹਾ। ਉਮਰ ਉਹਦੀ ਜਿਹੜੀ ਹੈ ਪੈਂਤੀ ਸਾਲ ਆ ਤੇ ਦੇਖਣ ਨੂੰ ਇੱਦਾਂ ਲੱਗਦਾ ਜਿਹਨੇ ਜਿਵੇਂ ਕਿ ਜੌਨ ਇਬਰਾਹਿਮ ਹੈ। ਸਾਡੇ ਨਾਲ ਭਾਈ ਜੀ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੀ ਵੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ ਭਾਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਇਹ ਪਹਿਲਾਂ ਜੇ ਤੁਹਾਡੀ ਗੱਲ ਕੀਤੀ ਜਾਵੇ ਤੁਹਾਡੇ ਪੈਰਾਂ ਦੀ, ਸਰ ਭਾਜੀ ਪਹਿਲਾਂ ਤੋਂ ਤੁਹਾਨੂੰ ਇਹ ਪ੍ਰੋਬਲਮ ਆ ਕਿ ਹੁਣ ਤੋਂ ਹੋਈ?
ਨਹੀਂ ਮੈਮ, ਮੈਂ ਸੀਗਾ ਨੌ ਦਸ ਮਹੀਨੇ ਦਾ ਸੀਗਾ ਉਦੋਂ ਹੋਇਆ ਸੀ ਮੈਨੂੰ ਇਹ।
ਜੀ।
ਡਾਕਟਰ ਨੇ ਇੰਜੈਕਸ਼ਨ ਲਾਤਾ ਸੀ ਫੀਵਰ ਦੇ ਵਿੱਚ।
ਫੀਵਰ ਦੇ ਵਿੱਚ ਗਲਤ ਇੰਜੈਕਸ਼ਨ ਲਾ ਜੀ।
ਹਾਂਜੀ ਹਾਂਜੀ।
ਭਾਜੀ, ਜਿਵੇਂ ਕਿ ਇਹ ਤੁਹਾਡੇ ਹੈਗਾ ਹੈ ਨਾ ਵੀ ਘਰ ਪਰਿਵਾਰ ਵਿੱਚ ਕੌਣ ਕੌਣ ਹੈ?
ਮੇਰੇ ਬ੍ਰਦਰ ਨੇ, ਦੋ ਭਾਬੀਆਂ, ਬੱਚੇ ਉਹਨਾਂ ਦੇ, ਉਹ ਡੈਥ ਹੋ ਚੁੱਕੀ ਉਹਨਾਂ ਦੀ।
ਜੀ। ਮੰਮੀ ਪਾਪਾ? ਭਾਜੀ, ਇੰਨਾ ਆਪਣੇ ਜਿਵੇਂ ਕਿ ਤੁਸੀਂ ਕਿਹਾ ਹੈ ਨਾ ਤੁਸੀਂ ਪ੍ਰੋਪਰ ਚੱਲ ਨਹੀਂ ਪਾਉਂਦੇ, ਤੁਸੀਂ ਇਹਨਾਂ ਨਾਲ ਚੱਲਦੇ ਹੋ, ਕਿੰਨਾ ਕੁ ਔਖਾ ਹੁੰਦਾ ਹੈ?
ਨਹੀਂ ਮੈਮ, ਹੁਣ ਤਾਂ ਆਦਤ ਪੈ ਗਈ ਹੈ ਬਸ। ਇਹ ਕਈ ਟਰੈਕ ਇੱਦਾਂ ਦੇ ਹੁੰਦੇ ਜਿਵੇਂ ਪਹਾੜੀ ਇਲਾਕੇ ਆਪਾਂ ਘੁੰਮਣ ਘਾਮਣ ਜਾਂਦੇ ਹਾਂ, ਉੱਥੇ ਥੋੜ੍ਹੀ ਦਿੱਕਤ ਆਉਂਦੀ ਬਸ।
ਜੀ। ਬਾਕੀ ਠੀਕ ਆ?
ਹਾਂਜੀ ਹਾਂਜੀ।
ਬਾਕੀ ਭਾਜੀ ਜੇ ਗੱਲ ਕੀਤੀ ਜਾਵੇ tattoo ਦੀ, ਤੁਸੀਂ tattoo artist ਹੋ, ਤੁਸੀਂ tattoo ਬਣਾਉਂਦੇ ਹੋ ਹੈ ਨਾ, ਭਾਜੀ ਕਦੋਂ ਤੋਂ ਬਣਾ ਰਹੇ ਹੋ tattoo?
ਮੈਂ ਕਰੀਬ ਡੇਢ ਸਾਲ ਦੇ ਨੇੜੇ ਹੋ ਚੱਲਿਆ ਹੈ।
ਡੇਢ ਸਾਲ ਦੇ।
ਹਾਂਜੀ।
ਭਾਜੀ, ਤੁਹਾਡੇ ਮਨ ਵਿੱਚ ਕਿਹੜਾ ਇੱਦਾਂ ਦਾ ਵਿਚਾਰ ਆਇਆ ਵੀ ਤੁਸੀਂ tattoo ਹੀ ਜਿਹੜਾ ਹੈ ਚੁਣਿਆ, ਹੋਰ ਕਿ ਕੋਈ ਕੰਮ ਕਿਉਂ ਨਹੀਂ ਚੁਣਿਆ?
ਮੈਮ, ਮੇਰੀ ਡਰਾਇੰਗ ਥੋੜ੍ਹੀ ਵਧੀਆ ਸੀਗੀ ਸਕੂਲ ਟਾਈਮ ਤੋਂ, ਉਹਦੇ ਕਰਕੇ ਫਿਰ ਮੈਂ ਜਦੋਂ ਮੈਂ ਕਿਤੇ ਹੋਰ ਲੱਗਿਆ, ਉਹਨਾਂ ਨੇ ਮੈਨੂੰ ਡਰਾਇੰਗ ਦੇਖਣ ਤੋਂ ਬਾਅਦ ਉਹਨਾਂ ਨੇ ਮੈਨੂੰ ਸਰ ਕੋਲ ਭੇਜਿਆ, ਸੈਮ ਸਰ ਕੋਲ, ਸਟੂਡੀਓ ਟਵੰਟੀ ਵਨ।
ਜੀ। ਜੀ।
ਮੈਂ ਇੱਥੇ ਪਹਿਲਾਂ ਡਰਾਇੰਗ ਸਿੱਖੀ ਹੈ, ਫਿਰ ਉਸ ਤੋਂ ਬਾਅਦ ਮੈਂ tattoo 'ਚ ਆਇਆ।
ਭਾਜੀ, ਜੇ ਗੱਲ ਕੀਤੀ ਜਾਵੇ ਤੁਹਾਡੀ ਲੈਗਸ ਦੀ, ਹੈ ਨਾ, ਵੀ ਆਪਾਂ ਦੇਖ ਸਕਦੇ ਪੂਰੇ ਮਤਲਬ ਇਹਨਾਂ ਨੂੰ ਇਹ ਕੰਮ ਨਹੀਂ ਕਰਦੀਆਂ, ਕਿੰਨਾ ਕੁ ਔਖਾ ਹੁੰਦਾ ਇਹਨਾਂ ਨਾਲ ਚੱਲਣਾ ਤੇ ਘਰ ਵੱਲੋਂ ਕਿੱਦਾਂ ਦੇ ਰਿਸਪੌਂਸ ਮਿਲਦਾ ਹੈ?
ਘਰ ਵੱਲੋਂ ਜੀ ਪੂਰਾ ਸਪੋਰਟ ਆ ਅਤੇ ਦਿੱਕਤ ਚੱਲਣ ਫਿਰਨ 'ਚ ਹੁਣ ਤਾਂ ਆਦਤ ਪੈ ਗਈ ਆ, ਅੱਧੀ ਉਮਰ ਨਿਕਲ ਚੁੱਕੀ ਹੈ ਇਹਦੇ ਵਿੱਚ ਹੀ, ਕੋਈ ਚੱਕਰ ਨਹੀਂ ਇਹਨਾਂ ਦਾ।
ਜੀ। ਜੀ। ਭਾਜੀ, ਮਤਲਬ ਜਿਵੇਂ ਨਾ ਹਰ ਇੱਕ ਇੱਕ ਬੰਦੇ ਦਾ ਹੁੰਦਾ ਵੀ ਹੈ ਨਾ, ਆਪਣੇ ਵੀ ਸੌ ਕੰਮ ਹੁੰਦੇ ਆ, ਚਲੋ ਤੁਹਾਡੀ ਮੰਮੀ ਪਾਪਾ ਵੀ ਨਹੀਂ ਹੈਗੇ, ਪਰ ਕਹਿੰਦੇ ਨੇ ਵੀ ਸਾਡੇ ਸੌ ਕੰਮ ਹੁੰਦੇ ਆ। ਹੁਣ ਅਸੀਂ ਬਿਲਕੁਲ ਸਹੀ ਹੈ, ਸਾਡੇ ਹੱਥ ਪੈਰ ਬਿਲਕੁਲ ਕੰਮ ਕਰਦੇ, ਪਰ ਸਾਨੂੰ ਵੀ ਕਦੇ ਨਾ ਕਦੇ ਨਾ ਲੋੜ ਪੈ ਜਾਂਦੀ ਹੈ ਵੀ ਹਾਂ ਇਹ ਕੰਮ ਕਰਦੇ, ਉਹ ਕਰ ਕਰਦੇ। ਪਰ ਹੁਣ ਤੁਸੀਂ ਭਾਜੀ ਬਿਲਕੁਲ ਹੀ ਮਤਲਬ ਕਿ handicapped ਹੋ, ਤੁਹਾਡੇ ਪੈਰ ਬਿਲਕੁਲ ਨਹੀਂ ਕੰਮ ਕਰਦੇ। ਭਾਜੀ, ਕਿੰਨੇ ਕੁ ਪ੍ਰੋਬਲਮ ਹੁੰਦੀ ਹੈ ਤੇ ਜਿਹੜਾ ਕੰਮ ਆ ਉਹ ਕਦੇ ਕਦੇ ਦਿਲ ਵੀ ਨਹੀਂ ਕਰਦਾ ਕਰਨ ਦਾ, ਤੇ ਕਿਵੇਂ ਕਰਦੇ ਹੋ ਉਹਨੂੰ ਮੈਨੇਜ?
ਮੈਨੇਜ ਮੈਮ ਖੁਦ ਹੀ ਕਰਨਾ ਹੁੰਦਾ ਵਾ, ਬਾਕੀ ਜਿਵੇਂ ਹੁਣ ਨੋਰਮਲ ਇਨਸਾਨ ਆ, ਉਹਨੂੰ ਵੀ ਕਦੇ ਦਿੱਕਤ ਆਈ ਜਾਂਦੀ ਹੈ ਥੋੜ੍ਹੀ ਬਹੁਤ।
ਜੀ।
ਫਿਰ ਮੈਂ ਆਪਣੇ ਆਪ ਨੂੰ ਤਾਂ ਨੋਰਮਲ ਹੀ ਸਮਝਦਾ, ਮੈਂ ਤਾਂ ਸਮਝਦਾ ਹੀ ਨਹੀਂ ਹੈਗਾ ਮੈਂ handicap ਆ, ਕਿਉਂਕਿ ਸੋਚ ਤੋਂ ਆ, ਸੋਚ ਆਪਣੀ ਹੈਗੀ ਬੈਸਟ ਆ, ਸਾਰਾ ਕੁਛ ਬੈਸਟ ਆ।
ਭਾਜੀ, ਲੋਕਾਂ ਵੱਲੋਂ ਕਿੱਦਾਂ ਦੇ ਰਿਸਪੌਂਸ ਮਿਲਦੇ ਆ? ਕਿਉਂਕਿ ਅੱਜ ਕੱਲ੍ਹ ਜੇ ਗੱਲ ਕੀਤੀ ਜਾਵੇ ਲੋਕਾਂ ਦੀ ਤਾਂ ਉਹ ਤਾਂ ਚੰਗੇ ਬੰਦੇ ਨੂੰ ਵੀ ਨਹੀਂ ਛੱਡਦੇ। ਤੁਸੀਂ ਤਾਂ ਚਲੋ ਇੱਕ ਤਰੀਕੇ ਨਾਲ ਰੱਬ ਵੱਲੋਂ ਤੁਸੀਂ ਇੱਦਾਂ ਦੇ ਹੋ, ਚਲੋ ਡਾਕਟਰ ਨੇ ਤੁਹਾਡਾ ਗਲਤ ਇੰਜੈਕਸ਼ਨ ਲਾਤਾ, ਪਰ ਚਲੋ ਹੁਣ ਤਾਂ ਰੱਬ ਵੱਲੋਂ ਹੀ ਅਸੀਂ ਕਵਾਂਗੇ ਵੀ ਰੱਬ ਵੱਲੋਂ ਹੀ ਇੱਦਾਂ ਦੇ ਹੋ। ਭਾਜੀ, ਫਿਰ ਤੁਹਾਨੂੰ ਮਤਲਬ ਕਿੱਦਾਂ ਦਾ ਫੀਲ ਹੁੰਦਾ ਲੋਕ ਤੁਹਾਨੂੰ ਗਲਤ ਤਰੀਕੇ ਨਾਲ ਟਰੀਟ ਕਰਦੇ?
ਨਹੀਂ ਮੈਮ, ਸਕੂਲ ਟਾਈਮ ਵਗੈਰਾ ਹੋ ਜਾਂਦਾ ਸੀਗਾ, ਹੁਣ ਤਾਂ ਨਹੀਂ ਹੈਗਾ ਇੱਦਾਂ ਦਾ ਕੋਈ। ਬਾਕੀ ਲੋਕ ਵੀ ਸਮਝਦਾਰ ਹੋਈ ਜਾ ਰਹੇ ਆ ਟਾਈਮ ਦੇ ਨਾਲ, ਇੰਨਾ ਕੋਈ ਚੱਕਰ ਨਹੀਂ ਪੈਂਦਾ ਹੈਗਾ।
ਤੇ ਘਰ ਦੇ ਵਿੱਚ ਜਿਵੇਂ ਖਰਚਾ ਵਗੈਰਾ ਆ, ਖਾਣ ਪੀਣਾ, ਰੋਟੀ ਵਗੈਰਾ, ਉਹ ਆਪ ਹੀ ਕਰਨਾ ਪੈਂਦਾ ਆ ਕਿ ਭਾਬੀਆਂ ਵਗੈਰਾ ਕਰਦੀਆਂ?
ਨਹੀਂ, ਉਹ ਤਾਂ ਮੇਰੀ ਭਾਬੀਆਂ ਕਰ ਦਿੰਦੀਆਂ ਨੇ, ਬਾਕੀ ਮੈਂ ਮੇਰੇ ਜਿਹੜੇ ਕੰਮ ਆ ਉਹ ਮੈਂ ਸਾਰੇ ਆਪ ਹੀ ਕਰਦਾ ਵਾਂ।
ਜੀ। ਭਾਜੀ, ਹੈ ਨਾ, ਇੰਨੇ ਤੁਸੀਂ ਹੈਗੇ ਹੋ, ਮੰਮੀ ਦੀ ਨਹੀਂ ਕਦੇ ਯਾਦ ਆਉਂਦੀ? ਕਿਉਂਕਿ ਆਪਣਾ ਇੱਕ ਮੂਮੈਂਟ ਹੁੰਦਾ ਵੀ ਹਾਂ ਆਪਣੀ ਮੰਮੀ ਸਾਡੇ ਨਾਲ ਰਹੇ, ਪਾਪਾ ਸਾਡੇ ਨਾਲ ਰਹਿਣ, ਵੀ ਅੱਜ ਉਹ ਮਤਲਬ ਸਾਨੂੰ ਦੇਖਦੇ ਤਾਂ ਕਿੱਦਾਂ ਦਾ ਫੀਲ ਹੁੰਦਾ ਹੈ ਨਾ, ਕਦੇ ਮੰਮੀ ਪਾਪਾ ਦੀ ਨਹੀਂ ਯਾਦ ਆਉਂਦੀ?
ਨਹੀਂ, ਬਹੁਤ ਆਉਂਦੀ ਹੈ ਯਾਦ ਤਾਂ ਬਹੁਤ ਆਉਂਦੀ ਹੈ। ਇੱਕ ਦਿਨ ਮੇਲਾ ਲੱਗਿਆ ਸੀ, tattoo ਕਰਦੇ ਪਏ ਸੀਗੇ, ਮਾਂ ਦੇ ਰਿਲੇਟਡ ਕੁਛ ਸੀਗਾ, ਮੈਂ tattoo ਕਰਦਾ ਰੋ ਪਿਆ ਸੀਗਾ। ਯਾਦ ਤਾਂ ਆਉਂਦੀ ਹੋਈ ਆ।
ਯਾਦ ਤਾਂ ਆਉਂਦੀ ਹੈ।
ਹਾਂਜੀ।
ਮੰਮੀ ਦੀ ਇੱਕ ਹਰ ਇੱਕ ਗੱਲ ਹੁੰਦੀ ਹੈ ਨਾ ਵੀ ਇੱਕ ਮੰਮੀ ਹੁੰਦੀ ਅੱਜ ਇੱਦਾਂ ਕਰਨਾ ਸੀ, ਪਾਪਾ ਹੁੰਦੇ ਅੱਜ ਇੱਦਾਂ ਕਰਨਾ ਸੀ। ਕਿੰਨਾ ਟਾਈਮ ਹੋ ਗਿਆ ਭਾਜੀ ਉਹਨਾਂ ਨੂੰ ਗਏ ਹੋਏ?
ਦੋ ਹਜ਼ਾਰ ਅੱਠ ਦੇ ਵਿੱਚ ਪਾਪਾ ਚਲੇ ਗਏ ਸੀ ਅਤੇ ਆ ਕਰੋਨਾ ਜਦੋਂ ਸੈਕਿੰਡ ਟਾਈਮ ਆਇਆ ਸੀਗਾ, ਉਦੋਂ ਮੇਰੇ ਮਦਰ ਚਲੇ ਦੋ ਹਜ਼ਾਰ ਵੀਹ ਦੇ ਵਿੱਚ।
ਭਾਜੀ, ਮਤਲਬ ਜਦੋਂ ਮੰਮੀ ਪਾਪਾ ਦੋਨੇ ਚਲੇ ਗਏ ਹੈ ਨਾ, ਹੌਸਲਾ ਕਿੱਥੋਂ ਮਿਲਿਆ? ਕਿਉਂਕਿ ਇੱਕ ਮੰਮੀ ਦਾ ਪਾਪਾ ਦਾ ਜਾਣਾ, ਚਲੋ ਪਾਪਾ ਚਲੇ ਗਏ ਫਿਰ ਮੰਮੀ ਸੀਗੇ ਬਾਅਦ 'ਚ, ਪਰ ਉਹ ਤੋਂ ਬਾਅਦ ਨਾ ਇੱਕ ਹੌਸਲਾ ਮਿਲਣਾ ਨਾ ਬੜਾ ਔਖਾ ਆ।
ਹੌਸਲਾ ਮੈਡਮ ਪਹਿਲਾਂ ਤਾਂ ਮੰਮੀ ਪਾਪਾ ਤੋਂ ਹੀ ਮਿਲਦਾ ਹੁੰਦਾ ਸੀ, ਬਾਕੀ ਫਿਰ ਮੇਰਾ ਇੱਦਾਂ ਦਾ ਵਾ ਕਿ ਮੈਂ ਆਪਣੇ ਆਪ ਨੂੰ ਦੋ ਸਮਝਦਾ, ਜਦੋਂ ਵੀ ਮੈਂ ਵੀਕ ਹੁੰਦਾ ਵਾਂ ਤਾਂ ਮੈਂ ਆਪਣੇ ਨਾਲ ਹੀ ਗੱਲ ਕਰਦਾ ਹੁੰਦਾ ਅਤੇ ਮੈਨੂੰ ਜਵਾਬ ਵੀ ਆਪਣੇ ਕੋਲ ਹੀ ਮਿਲਦਾ ਵਾ, ਉਹੀ ਸਪੋਰਟ ਦੇ ਵਿੱਚ ਮੈਂ ਚੱਲਦਾ ਰਹਿੰਦਾ ਵਾਂ।
ਜੀ।
ਬਾਕੀ ਮੈਂ ਕਰੈਕਟਰ ਸਮਝਦਾ, ਜਿਵੇਂ ਫਿਲਮ ਦੇ ਵਿੱਚ ਇੱਕ ਹੀਰੋ ਹੁੰਦਾ ਆ, ਵਿਲਨ ਹੁੰਦਾ ਆ, ਅਤੇ ਮੈਨੂੰ ਇਹ ਕਰੈਕਟਰ ਮਿਲਿਆ ਹੈ ਰੱਬ ਵੱਲੋਂ, ਮੈਂ ਆਪਣੇ ਬੈਸਟ ਨਿਭਾ ਕੇ ਜਾਊਂਗਾ।
ਜੀ। ਰੱਬ ਵੱਲੋਂ।
ਭਾਜੀ, ਨਿਰਾਸ਼ਾ ਨਹੀਂ ਹੁੰਦੀ ਕਦੇ ਆਪਣੇ ਆਪ ਨੂੰ ਇੱਦਾਂ ਦਾ ਦੇਖ ਕੇ? ਫੀਲ ਨਹੀਂ ਹੁੰਦਾ ਵੀ ਬਾਕੀ ਲੋਕ ਇੱਦਾਂ ਚੱਲ ਰਹੇ ਆ, ਇਹ ਚੀਜ਼ ਕਰ ਰਹੇ, ਮੈਂ ਵੀ ਉਹ ਚੀਜ਼ ਕਰਾਂ, ਮੈਂ ਵੀ ਉਹ ਕਰਾਂ? ਭਾਜੀ, ਕਦੇ ਨਹੀਂ ਰਿਅਲਾਈਜ਼ ਹੁੰਦਾ ਵੀ ਮੈਂ ਵੀ ਕਾਸ਼ ਇੰਨਾ ਵਰਗਾ ਹੁੰਦਾ?
ਥੋੜ੍ਹੀ ਬਹੁਤ ਹੁੰਦੀ ਆ, ਕਦੇ ਨਾ ਕਦੇ ਇੱਦਾਂ ਦੀ ਕੋਈ ਚੀਜ਼ ਹੁੰਦੀ ਆ, ਪਰ ਹੁਣ ਆਦਤ ਪਈ ਹੋਈ ਆ ਤਾਂ ਉੱਦਾਂ ਹੀ ਚੱਲੀ ਜਾਂਦਾ ਬਸ।
ਭਾਜੀ, ਇਹ ਜਿਵੇਂ ਅੱਜ ਤੁਸੀਂ ਇੰਨੇ ਵੱਡੇ ਵੱਡੇ ਟੈਟੂਜ਼ ਕਰਦੇ ਹੋ, ਇਹਨਾਂ ਤੋਂ ਲੋਕਾਂ ਵੱਲੋਂ ਇੰਨਾ ਵਧੀਆ ਰਿਸਪੌਂਸ ਮਿਲਦਾ, ਜੇ ਅੱਜ ਤੁਹਾਡੀ ਮੰਮੀ ਹੁੰਦੀ ਤੇ ਫਿਰ ਤੁ- ਉਹ ਕੀ ਕਹਿੰਦੇ ਤੁਹਾਨੂੰ?
ਉਹਨਾਂ ਨੇ ਤਾਂ ਆਸ਼ੀਰਵਾਦ ਹੀ ਦੇਣਾ ਸੀ, ਪ੍ਰਾਊਡ ਫੀਲ ਕਰਨਾ ਸੀਗਾ ਕਿ ਸਾਡਾ ਮੁੰਡਾ ਕੁਛ ਕਰਨ ਜੋਗਾ ਹੋਇਆ।
ਜੀ।
ਬਾਕੀ ਦੇਖੋ ਹੁਣ ਰੱਬ ਦੀ ਮਰਜ਼ੀ ਆ, ਨਹੀਂ ਹੈਗੇ।
ਪਹਿਲਾਂ ਮਤਲਬ ਜਦੋਂ ਮ- ਮੰਮੀ ਸੀਗੇ ਉਦੋਂ ਤੁਸੀਂ ਕਰਦੇ ਸੀਗੇ ਕਿ ਕੰਮ, ਕਿ ਹੁਣ ਹੀ ਆ ਕੇ ਸਟਾਰਟ ਕੀਤਾ ਉਹਨਾਂ ਤੋਂ ਜਾਣ ਤੋਂ ਬਾਅਦ?
ਨਹੀਂ, ਪਹਿਲਾਂ ਪਹਿਲਾਂ ਮੈਂ ਕਰਿਆਨੇ ਦੀ ਦੁਕਾਨ ਕਰਦਾ ਸੀ।
ਜੀ।
ਮੇਰੀ ਦੁਕਾਨ ਸੀਗੀ, ਉਹ ਮੈਂ ਕੀਤੀ ਆ ਘੱਟੋ ਘੱਟ ਅੱਠ ਨੌ ਸਾਲ ਕੀਤੀ ਹੈ।
ਹੂੰ।
ਉਸ ਤੋਂ ਪਹਿਲਾਂ ਮੇਰਾ ਬ੍ਰਦਰ ਕਰਦਾ ਹੁੰਦਾ ਸੀ।
ਜੀ।
ਫਿਰ ਕਰੋਨਾ ਦੇ ਵਿੱਚ ਮਦਰ ਨੂੰ ਦੇਖਦੇ ਦੇਖਦੇ ਉਹ ਬੰਦ ਕਰਨੀ ਪਈ ਮੈਨੂੰ। ਤਿੰਨ ਚਾਰ ਮਹੀਨੇ ਮਤਲਬ ਬੰਦ ਰਹੀ ਆ, ਫਿਰ ਉਸ ਤੋਂ ਬਾਅਦ ਮੈਂ ਛੱਡਤੀ ਸੀ।
ਭਾਈ, ਲਾਈਫ ਦੀ ਗੱਲ ਕਰੀਏ, ਲਾਈਫ ਵਿੱਚ ਕਿੰਨਾ ਕੁ ਸਟਰਗਲ ਕਰਨਾ ਪਿਆ ਅਜੇ ਇੱਥੇ ਪਹੁੰਚਣ ਤੱਕ ਤੁਹਾਨੂੰ?
ਸਟਰਗਲ ਹੀ ਆ। ਪਹਿਲਾਂ ਮਤਲਬ ਦੁਕਾਨ ਦੇ ਵਿੱਚ ਸੀਗਾ, ਜਿਹੜਾ ਮੇਰਾ ਹੁਨਰ ਸੀਗਾ ਉਹ ਮੈਨੂੰ ਐਂ ਲੱਗਦਾ ਸੀਗਾ ਬਈ ਇੱਥੇ ਹੀ ਰਹਿ ਜਾਣਾ ਬਸ, ਪਰ ਉਹ ਰੱਬ ਦੀ ਮਰਜ਼ੀ ਸੀ, ਕਹਿੰਦੇ ਦੇਰ ਆਏ ਦਰੁਸਤ ਆਏ, ਉਹ ਚੱਕਰ ਆ ਬਸ।
ਸ਼ੌਂਕ ਸੀਗਾ tattoo ਬਣਾਉਣ ਦਾ ਜਾਂ ਕੋਈ ਹੋਰ ਸ਼ੌਂਕ ਰੱਖਦੇ ਹੋ ਇਸ ਤੋਂ ਇਲਾਵਾ?
ਇਹ ਸ਼ੌਂਕ ਮੈਡਮ ਸੀਗਾ ਸਿਰਫ ਡਰਾਇੰਗ ਦਾ।
ਜੀ।
ਡਰਾਇੰਗ ਤੋਂ ਜਦੋਂ ਮੈਂ ਇੱਥੇ ਆਇਆ, ਮੈਂ ਦੇਖਿਆ ਵਾ, ਫਿਰ ਉਸ ਤੋਂ ਬਾਅਦ ਮੇਰਾ ਦਿਲ ਕੀਤਾ ਫਿਰ ਮੈਂ tattoo ਹੀ ਕਰਾਂ।
ਜੀ। ਭਾਜੀ, ਸ਼ੌਂਕ ਕੀ ਨੇ, ਹੋਬੀਜ਼ ਕੀ ਕੀ ਨੇ ਤੁਹਾਡੀਆਂ?
ਮਿਊਜ਼ਿਕ ਲਿਸਨਿੰਗ ਅਤੇ ਬੁੱਕ ਵਗੈਰਾ ਪੜ੍ਹ ਲਈਦੀਆਂ ਨੇ, ਬਾਕੀ ਤਾਂ ਡਰਾਇੰਗ ਹੀ ਹੈ।
ਡਰਾਇੰਗ ਹੀ।
ਹਾਂਜੀ।
ਭਾਜੀ, ਜਦੋਂ ਆਪਾਂ ਦੇਖਦੇ ਆ ਨਾ ਵੀ ਹਾਂ ਇਹ ਸਾਡਾ ਆਈਡਲ ਆ, ਅਸੀਂ ਇਹਨੂੰ ਕਿ ਦੇਖ ਕੇ ਵੱਡੇ ਹੋਏ ਆ, ਅਸੀਂ ਇਹਦੇ ਵਰਗਾ ਬਣਨਾ, ਕੋਈ ਇੱਦਾਂ ਦਾ ਹੈਗਾ ਜਿਹਨੂੰ ਦੇਖ ਕੇ ਤੁਸੀਂ ਕਹਿੰਦੇ ਹੋ ਕਿ ਮੈਂ ਵੀ ਇਹਦੇ ਵਰਗਾ ਬਣਨਾ ਆ?
ਨਹੀਂ ਮੈਮ, ਪਹਿਲਾਂ ਹੋਇਆ ਸੀ ਮੈਨੂੰ ਇੱਕ ਆਨੰਦ ਅਰਨੋਲਡ ਕਰਕੇ ਹੈਗਾ ਬੋਡੀ ਬਿਲਡਰ, ਉਹ handicap ਹੀ ਨੇ, ਉਹਨਾਂ ਥੱਲੋਂ ਕੰਮ ਨਹੀਂ ਕਰਦਾ ਹੈਗਾ।
ਜੀ। ਜੀ।
ਮੈਂ ਬੋਡੀ ਬਿਲਡਿੰਗ ਵੀ ਲੱਗਿਆ ਸੀਗਾ, ਮੈਂ ਕੀਤਾ ਡੇਢ ਕੁ ਸਾਲ, ਪਰ ਨਹੀਂ, ਰੱਬ ਨੇ ਜਿਹੜਾ ਹੁਨਰ ਦਿੱਤਾ ਸੀ ਉਹਦੇ 'ਚ ਹੀ ਜਾਣਾ ਸੀਗਾ। ਬਾਕੀ ਆਈਡਲ ਆਪਣੇ ਆਪ ਨੂੰ ਮੰਨੋ, ਦੂਸਰਿਆਂ ਨੂੰ ਤਾਂ ਕੀ ਮੰਨਣਾ।
ਪਰ ਜਿਹੜੀ ਤੁ- ਤੁਹਾਡੀ ਸੋਚ ਹੈ ਨਾ, ਮਤਲਬ ਬਹੁਤ ਹੀ ਯੂਨੀਕ ਹੈ, ਇੱਕ ਡਿਫਰੈਂਟ ਹੀ ਹੈ ਵੀ ਤੁਸੀਂ ਕਿਸੇ 'ਤੇ ਨਾ ਡਿਪੈਂਡ ਨਹੀਂ ਹੋਗੇ। ਚਲੋ ਰੱਬ ਵੱਲੋਂ ਇਹ ਚੀਜ਼ ਤੁਹਾਨੂੰ ਦਿੱਤੀ ਗਈ ਹੈ, ਪਰ ਤੁਸੀਂ ਗੱਲ ਆਉਂਦੀ ਹੈ ਨਾ ਜੇ ਤੁਹਾਡੀ, ਤੇ ਤੁਸੀਂ ਰੱਬ ਦੇ ਨਾ ਇੱਕ ਸਪੈਸ਼ਲ ਬਣਾਏ ਹੋਏ ਬੰਦੇ ਹੋ, ਕਿਉਂਕਿ ਰੱਬ ਉਹ ਸਾ- ਸਾਰਿਆਂ ਨੂੰ ਇੱਕੋ ਜਿਹੇ ਬਣਾਉਂਦਾ ਬਣਾ ਦਿੰਦਾ ਹੈ, ਪਰ ਸਭ ਤੋਂ ਅਲੱਗ ਜਿਹੜਾ ਬਣਾਉਂਦਾ ਹੈ ਨਾ ਰੱਬ, ਉਹ ਕਦੇ ਕਿਸੇ ਕਿਸੇ ਨੂੰ ਹੀ ਬਣਾਉਂਦਾ ਹੈ।
ਮੈਮ, ਹਰੇਕ ਕੋਈ ਯੂਨੀਕ ਆ, ਜੇ ਅਗਰ ਸੋਚੇ ਪੂਰੇ ਵਰਲਡ 'ਚ ਘੁੰਮ ਲਓ, ਤੁਹਾਡੇ ਹੱਥਾਂ ਦੀ ਜਿਹੜੀ ਲਕੀਰਾਂ ਉਹ ਕਿਸੇ ਨਾਲ ਨਹੀਂ ਮਿਲਣਗੀਆਂ।
ਹਾਂਜੀ। ਬਿਲਕੁਲ।
ਰੱਬ ਹਰੇਕ ਕਿਸੇ ਨੂੰ ਯੂਨੀਕ ਬਣਾਉਂਦਾ, ਸਮਝਣ ਦੀ ਗੱਲ ਆ। ਜੇ ਮੈਂ ਮੰਨਾਂ ਮੈਂ ਯੂਨੀਕ ਆ ਤਾਂ ਮੈਂ ਯੂਨੀਕ ਆ।
ਤੁਹਾਡੀ ਮੈਂ ਇੱਕ ਸੋਚ ਦੇਖ ਕੇ ਨਾ ਬੜਾ ਵਧੀਆ ਲੱਗ ਰਿਹਾ। ਭਾਜੀ, ਕਈ ਲੋਕੀ ਹੁੰਦੇ ਆ ਨਾ ਬਿਲਕੁਲ ਸਹੀ ਹੁੰਦੇ ਆ, ਪਰ ਉਹ ਆਪਣੇ ਆਪ ਨੂੰ ਨਾ ਇੱਕ ਕਮਜ਼ੋਰ ਮਹਿਸੂਸ ਕਰਦੇ ਵੀ ਮੈਂ ਕੁਛ ਨਹੀਂ ਕਰ ਸਕਦਾ, ਮੈਂ ਇਸ ਲੈਵਲ 'ਤੇ, ਮੈਂ ਨੈਕਸਟ ਲੈਵਲ 'ਤੇ ਨਹੀਂ ਜਾ ਸਕਦਾ। ਤੇ ਤੁਸੀਂ ਤਾਂ ਇੰਨਾ ਕੁਝ ਫੇਸ ਕਰ ਚੁੱਕੇ ਹੋ, ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਇਹੀ ਆ, ਜੇ ਤੁਸੀਂ ਖੁਦ ਮਿਹਨਤ ਕਰੋਗੇ, ਉਹ ਕਮਾ ਕੇ ਖਾਓਗੇ, ਉਹਦੇ ਵਿੱਚ ਜ਼ਿਆਦਾ ਖੁਸ਼ੀ ਮਿਲੂਗੀ।
ਜੀ।
ਮਾਂ ਪਿਓ ਦਾ ਦਿੱਤਾ ਹੋਇਆ ਖਾ ਤਾਂ ਲਵਾਂਗੇ, ਪਰ ਉਹ ਤਸੱਲੀ ਨਹੀਂ ਮਿਲਦੀ ਹੈਗੀ।
ਜੀ।
ਜਦੋਂ ਖੁਦ ਕਰਾਂਗੇ ਜਾਂ ਸਾਡੇ ਅੱਗੇ ਬੱਚੇ ਹੋਣਗੇ ਤਾਂ ਘੱਲੋ ਘੱਟੋ ਘੱਟ ਇਹ ਤਾਂ ਕਹਿਣਗੇ ਵੀ ਹਾਂ, ਸਾਡੇ ਘਰ ਦੇ ਜਾਂ ਮਾਂ ਪਿਓ ਸਾਡੇ ਕੁਛ ਕਰਕੇ ਗਏ ਆ, ਐਂ ਤਾਂ ਨਹੀਂ ਆਏ ਤੇ ਚਲੇ ਗਏ।
ਜੀ।
ਹਾਂਜੀ,
ਭਾਜੀ, ਇੱਕ ਨਾ ਲਾਸਟ ਜਿਹੜਾ ਮੈਂ ਤੁਹਾਡੇ ਵੱਲੋਂ ਮੈਸੇਜ ਦਿਲਵਾਉਣਾ ਚਾਹੁੰਦੀ ਹਾਂ, ਜਿਹੜੇ ਵੀ ਸਾਡੇ ਦ- ਸੱਜਣ ਆ ਤੇ ਦੇਖ ਰਹੇ ਵੀਡੀਓ, ਤੁਸੀਂ ਤਾਂ ਭਾਜੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਵਰਗੇ ਲੋਕਾਂ ਨੂੰ ਦੇਖ ਕੇ ਮਜ਼ਾਕ ਉਡਾਉਂਦੇ ਨੇ ਤੇ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਨੇ, ਤੇ ਉਹਨਾਂ ਦੀ ਜਿਹੜੀ ਜਦੋਂ ਮਤਲਬ ਆਪਾਂ ਕਹਿੰਦੇ ਆ ਨਾ ਵੀ ਆਪਾਂ ਅੱਗੇ ਵਧਣਾ, ਪਰ ਉਹਨਾਂ ਨੂੰ ਵਧਾਉਣ ਦੀ ਬਜਾਏ ਨਾ ਉਹਨਾਂ ਨੂੰ ਘਸੀਟਦੇ ਆ, ਥੱਲੇ ਪਹੁੰਚਾਉਣ 'ਚ ਲੱਗੇ ਹੁੰਦੇ ਵੀ ਇਹ ਕੁਛ ਨਾ ਕਰੇ?
ਇਹੀ ਤਾਂ motivation ਆ ਜੀ।
ਜੀ।
ਅਗਰ ਥੱਲੇ ਨੂੰ ਖਿੱਚਣਾ ਚਾਹੁੰਦਾ ਵਾ, ਆਪਾਂ ਉਨੀ ਜ਼ੋਰ ਲਾਵਾਂਗੇ।
ਬਿਲਕੁਲ।
ਬਾਕੀ ਇਹ ਆ, ਇਹ ਸੋਚਣ ਨਾ ਜੇ ਆਪਣੇ ਘਰ ਦੇ ਵਿੱਚ ਵੀ ਕੋਈ ਮੈਂਬਰ ਇੱਦਾਂ ਹੁੰਦਾ ਵਾ ਤਾਂ ਆਪਾਂ ਉਹਦੇ ਨਾਲ ਵੀ ਇੱਦਾਂ ਹੀ ਫੀਲ ਕਰਾਂਗੇ ਜਾਂ ਉਹਨਾਂ ਨਾਲ ਗੱਲਾਂ ਇੱਦਾਂ ਦੀ ਕਰਾਂਗੇ, ਫਿਰ ਉਹ ਆਪਣੇ ਘਰ ਦਾ ਹੋ ਜਾਂਦਾ ਵਾ।
ਜੀ।
ਤੁਸੀਂ ਬਾਹਰ ਦੇ ਨੂੰ ਦੇਖ ਕੇ ਮਜ਼ਾਕ ਨਾ ਵੀ ਉਡਾਓ, ਜੇ ਉਡਾਉਂਦੇ ਵੀ ਤਾਂ ਕੋਈ ਗੱਲ ਨਹੀਂ, ਆਪਣੀ ਆਪਣੀ ਸੋਚ ਆ। ਮੇਰਾ ਉਡਾਉਣਗੇ ਤਾਂ ਮੈਨੂੰ ਤਾਂ ਇਹ ਹੁੰਦਾ ਵਾ ਕੋਈ ਗੱਲ ਨਹੀਂ, ਮੈਨੂੰ ਤਾਂ motivation ਹੀ ਮਿਲਦੀ ਆ।
ਤੇ ਹਜੇ ਤੱਕ ਤਾਂ ਅਸੀਂ ਸਨੀ ਗੋਇਲ ਨਾਲ ਗੱਲਬਾਤ ਕੀਤੀ ਹੈ, ਜਿਨ ਜਿਨ੍ਹਾਂ ਦੀ ਆਪਾਂ ਲਾਈਫ ਬਾਰੇ ਗੱਲ ਕੀਤੀ ਹੈ, ਲੇਕਿਨ ਹੁਣ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਜਿਨ੍ਹਾਂ ਕਰਕੇ ਅੱਜ ਸਨੀ ਗੋਇਲ ਸਾਨੂੰ ਇੰਨੇ ਵੱਡੇ ਮੁਕਾਮ ਤੇ ਦੇਖਣ ਨੂੰ ਮਿਲੇ। ਸਾਡੇ ਨਾਲ ਭਾਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਕਿਵੇਂ ਭਾਜੀ, ਜਦੋਂ ਸਨੀ ਭਾਜੀ ਤੁਹਾਡੇ ਕੋਲ ਆਏ ਸੀਗੇ, ਤੁਹਾਨੂੰ ਹੋਪ ਸੀਗੀ ਕਿ ਵੀ ਭਾਜੀ ਇੰਨਾ ਅੱਗੇ ਵੱਧ ਜਾਣਗੇ?
ਲਾਈਕ ਜਿੱਦਾਂ ਦੀ ਇਹਦੀ ਪਰਫਾਰਮੈਂਸ ਸੀਗੀ, ਮੈਨੂੰ ਲੱਗ ਹੀ ਰਿਹਾ ਸੀਗਾ ਕਿ ਇਹ ਅੱਛਾ ਅਚੀਵ ਕਰ ਲਏਗਾ।
ਜਨੂਨ ਸੀਗਾ?
ਹਾਂਜੀ, ਬਿਲਕੁਲ ਜਨੂੰਨ ਸੀਗਾ।
ਜੀ।
ਬਾਕੀ ਮਿਹਨਤ ਬਹੁਤ ਕੀਤੀ ਇਹਨੇ, ਬਈ ਕਿਸੇ ਪਾਸਿਓਂ ਇੱਦਾਂ ਨਹੀਂ ਕਿ ਕੋਈ ਕਮੀ ਰ- ਰਹੀ ਹੋਵੇ।
ਜੀ। ਹੂੰ।
ਬਹੁਤ ਅੱਛਾ ਇਹਨੇ ਪਰਫਾਰਮ ਕੀਤਾ।
ਜੀ। ਭਾਜੀ, ਜਦੋਂ ਇਹ ਤੁਹਾਡੇ ਕੋਲ ਆਏ ਸੀ, ਹੈ ਨਾ, ਇਹ ਬਿਲਕੁਲ ਹੀ ਜਿਵੇਂ ਇਹਨਾਂ ਦੀ ਲੱਤਾਂ ਕੰਮ ਨਹੀਂ ਕਰਦੀਆਂ, ਵਿਸਾਖੀ ਦੇ ਸਹਾਰੇ ਨਾਲ ਤੁਹਾਡੇ ਕੋਲ ਆਏ ਸੀ, ਇੱਕ ਵਾਰੀ ਮਨ 'ਚ ਕੀ ਵਿਚਾਰ ਆਇਆ ਸੀ, ਉਹ ਜਰਾ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ?
ਦੇਖੋ, ਵਿਚਾਰ ਤਾਂ ਮੇਰੇ ਮਨ 'ਚ ਇੱਦਾਂ ਦਾ ਕੁਛ ਨਹੀਂ। ਮੈਨੂੰ ਮੇਰੇ ਲਈ ਤਾਂ ਹੁੰਦਾ ਵੀ ਜੋ ਬੱਚਾ ਮੇਰੇ ਕੋਲ ਸਿੱਖਣ ਲਈ ਆ ਰਿਹਾ ਹੈ, ਤਾਂ ਮੈਂ ਉਹਦੇ ਮਤਲਬ ਫਿਜ਼ੀਕਲੀ ਉਹਦੀ ਇਹ ਚੀਜ਼ ਨੂੰ ਨਹੀਂ ਦੇਖਦਾ ਹੈਗਾ।
ਜੀ। ਜੀ।
ਮੈਂ ਸਿਰਫ ਦੇਖਦਾ ਉਹ ਕਿੰਨਾ ਅੱਛਾ ਪਰਫਾਰਮ ਕਰ ਸਕਦਾ ਹੈ।
ਜੀ।
ਜੇ ਕਿਤੇ ਕੋਈ ਕਮੀ ਪੇਸ਼ੀ ਹੁੰਦੀ ਹੈ, ਅਸੀਂ ਉਹ ਪੂਰੀ ਕਰਾ ਦਿੰਦੇ ਹੁੰਦੇ ਹਾਂ।
ਭਾਜੀ, ਜਿਵੇਂ ਨਾ ਭਾਜੀ ਨੇ ਦੱਸਿਆ ਵੀ ਤੁਸੀਂ ਇਹਨਾਂ ਨੂੰ ਇੱਕ ਨਾਮ ਦਿੱਤਾ ਹੋਇਆ ਸੀ, ਕੀ ਨਾਮ ਆ ਉਹ ਤੁਹਾਡੇ ਰਾਹੀਂ ਜ਼ਰੂਰ ਸੁਣਨਾ ਚਾਹਾਂਗੇ, ਕਿਉਂਕਿ ਅਸੀਂ ਉਹਨਾਂ ਤੋਂ ਨਹੀਂ ਪੁੱਛੇ, ਇਹ ਤੁਸੀਂ ਦਿੱਤਾ ਨਾ ਤਾਂ ਕਰਕੇ ਅਸੀਂ ਤੁਹਾਡੇ।
ਇਹ ਐਕਚੁਅਲੀ ਜਿਹੜਾ ਨਾਮ ਸੀਗਾ, ਸਾਡੇ ਇੱਥੇ ਲੁਧਿਆਣੇ ਮੇਲਾ ਲੱਗਿਆ ਸੀਗਾ, ਤਾਂ ਉਦੋਂ ਫਿਰ ਇਹਨੇ ਕਾਫੀ ਅੱਛਾ ਪਰਫਾਰਮ ਕੀਤਾ।
ਜੀ।
ਅੱਛੀ ਇਹਨੇ ਤਕਰੀਬਨ ਵੀਹ ਦਿਨਾਂ ਦੇ ਵਿੱਚ ਇਹਨਾਂ ਨੇ ਸੱਤਰ ਤੋਂ ਅੱਸੀ tattoo ਦੇ ਕਰੀਬ ਕੰਮ ਕੀਤੇ ਉੱਥੇ।
ਜੀ।
ਔਰ ਉਹਨੂੰ ਦੇਖਦੇ ਹੋਏ ਫਿਰ ਮੈਨੂੰ ਥੋੜ੍ਹਾ ਥੋੜ੍ਹਾ ਇਹਦਾ ਅ, ਝਲਕ ਜਿਹੜੀ ਸੀ, ਇਹ ਕੁਛ ਕਟਿੰਗ ਵਗੈਰਾ ਵੀ ਉੱਦਾਂ ਦੀ ਕਰਾਉਂਦੇ, ਇਹਦਾ ਟੋਨੀ ਸਟਾਰਕ ਜਿਹੜਾ ਆਇਰਨ ਮੈਨ ਦਾ ਕਿਰਦਾਰ ਹੈ, ਤਾਂ ਫਿਰ ਮੈਂ ਉਸ ਹਿਸਾਬ ਨਾਲ ਇਹਨੂੰ ਨਾਮ ਦਿੱਤਾ ਸੀ ਟੋਨੀ ਸਟਾਰਕ ਦਾ ਸਟਾਰਕ ਟੈਟੂਜ਼।
ਜੀ।
ਭਾਜੀ, ਅੱਜ ਇਹਨਾਂ ਨੂੰ ਇੱਧਰ ਤੱਕ ਦੇਖ ਕੇ ਕਿੱਦਾਂ ਦਾ ਮਹਿਸੂਸ ਹੁੰਦਾ, ਕਿੰਨਾ ਫਕਰ ਮਹਿਸੂਸ ਹੁੰਦਾ ਹੈ ਤੁਹਾਨੂੰ?
ਖੁਸ਼ੀ ਹੁੰਦੀ ਹੈ ਜੀ ਬਿਲਕੁਲ, ਮਤਲਬ ਆਪਣੇ ਆਪ ਨੂੰ ਇੱਕ ਅੰਦਰੋਂ ਹੁੰਦਾ ਹੈ ਕਿ ਹਾਂ ਯਾਰ ਵੀ ਬੱਚੇ ਨੂੰ ਸਿਖਾਇਆ ਹੈ ਨਾ, ਅੱਛਾ ਇੰਪਰੂਵਮੈਂਟ ਹੋਈ, ਅੱਛਾ ਇਹਨੇ ਆਊਟਪੁੱਟ ਕੱਢਿਆ, ਅੱਗੇ ਚੱਲ ਕੇ ਵੀ ਫਿਊਚਰ ਦੇ ਵਿੱਚ ਇਹ ਆਪਣਾ ਅੱਛਾ ਰਿਸਪੌਂਸ ਦੇਵੇ, ਅੱਛਾ ਇਸ ਕੰਮ ਨੂੰ ਅੱਗੇ ਵਧਾਵੇ ਆਪਣੇ ਆਪ।
ਜੀ। ਲੱਗਦਾ ਹੈ ਵੀ ਜਿਹੜੀ ਮੈਂ ਮਿਹਨਤ ਕੀਤੀ ਸੀ ਅੱਜ ਸਾਕਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ?
ਬਿਲਕੁਲ ਬਿਲਕੁਲ ਬਿਲਕੁਲ, ਮੈਨੂੰ ਸਾਫ਼-ਸਾਫ਼ ਜਿੱਦਾਂ ਇਹ ਹੁਣ ਕੰਮ ਕਰਦਾ ਹੈ ਤਾਂ ਸਾਫ਼ ਨਜ਼ਰ ਆਉਂਦਾ ਹੈ ਕਿ ਇਹ ਕਾਫੀ ਅੱਛਾ ਗਰੋਥ ਕਰੇਗਾ।
ਜਿਵੇਂ ਕਿ ਆਪਾਂ ਭਾਜੀ ਨਾਲ ਗੱਲਬਾਤ ਕੀਤੀ ਆ, ਇਹਨਾਂ ਨੇ ਲਾਈਫ ਵਿੱਚ ਬੜਾ ਕੁਝ ਦੇਖਿਆ ਹੋਇਆ। ਅੱਜ ਤੁਸੀਂ ਦੇਖ ਸਕਦੇ ਹੋ ਇੱਕ ਆਪਣਾ ਮੁਕਾਮ ਹਾਸਿਲ ਇਹਨਾਂ ਨੇ ਕੀਤਾ ਹੋਇਆ, ਇੱਕ ਬਹੁਤ ਵੱਡੇ tattoo artist ਨੇ। ਜੇ ਗੱਲ ਕੀਤੀ ਜਾਵੇ ਇਹਨਾਂ ਦੀ ਲਾਈਫ ਦੀ ਸਟਰਗਲ ਦੀ, ਲਾਈਫ ਵਿੱਚ ਜਿਹੜਾ ਸਟਰਗਲ ਆ ਉਹ ਵੀ ਇਹਨਾਂ ਨੇ ਬਹੁਤ ਦਿਖ- ਦੇਖਿਆ ਹੋਇਆ। ਤੁਹਾਨੂੰ ਇਹਨਾਂ ਦੀ ਵੀਡੀਓ ਤੁਹਾਨੂੰ ਇਹਨਾਂ ਦੀ ਵੀਡੀਓ ਕਿੱਦਾਂ ਦੀ ਲੱਗੀ ਹੈ, ਇਹਨਾਂ ਦੀ ਗੱਲਬਾਤ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇੱਦਾਂ ਦੀ ਅਪਡੇਟਸ ਲਈ ਤੁਸੀਂ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ ਨਾਲ।